ਕੀ ਨਾਂ ਜੀ ਤੁਹਾਡਾ?
ਅਮਰਜੀਤ।
ਕਿੰਨੇ ਸਾਲ ਦਾ ਬੱਚਾ ਸੀ ਜਿਹਦਾ ਐਕਸੀਡੈਂਟ?
ਬੱਚਾ ਪੌਣੇ ਕੁ ਦੋ ਸਾਲ ਦਾ।
ਕੀ ਨਾਮ ਕੀ ਸੀਗਾ?
ਉਹਦਾ ਨਾਂ ਤ੍ਰਿ ਕੀ ਨਾਂ ਸੀਗਾ? ਤ੍ਰਿਪੂ।
ਤੁਸੀਂ ਕੀ ਲੱਗਦੇ ਉਹਨਾਂ ਦੇ?
ਮੈਂ ਉਹਦੀ ਦਾਦੀ ਹਾਂ।
ਤੇ ਹੁਣ ਜਦੋਂ ਐਕਸੀਡੈਂਟ ਹੋਇਆ, ਪ- ਪਤਾ ਲੱਗਾ ਕਿਵੇਂ ਹੋਇਆ ਐਕਸੀਡੈਂਟ ਕੁਛ?
ਹਾਂਜੀ। ਪਤਾ ਹੀ ਨਹੀਂ ਲੱਗਾ, ਅਸੀਂ ਤਾਂ ਇੱਥੇ ਅੰਦਰ ਸੀਗੇ, ਉਹ ਬਾਹਰ ਸੀਗਾ।
ਹੂੰ।
ਮਾਤਾ ਦੇ ਚੱਲੇ, ਉਹਦੀ ਝੰਡ ਲਹਾਉਣੀ ਸੀਗੀ।
ਅੱਛਾ।
ਬਾਹਰ ਗੱਡੀ ਵਾਲਾ ਪਿੱਛੋਂ ਤੇਜ਼ ਆ, ਪਹਿਲੋਂ ਕੁੱਤਾ ਉਹਨੂੰ ਥੱਲੇ ਦਿੱਤਾ, ਉਹ ਮਰ ਗਿਆ। ਜਦੋਂ ਬਾਅਦ ਚ ਅਸੀਂ ਬਾਹਰ ਨੱਠ ਕੇ ਗਏ ਤਾਂ ਸਾਡੇ ਮੁੰਡੇ ਨੂੰ ਸੁੱਟ ਕੇ ਫਿਰ ਫਟਾਫਟ, ਤਾਂ ਉਦੋਂ ਹੀ ਪਤਾ ਲੱਗਾ ਜਦੋਂ ਰੌਲਾ ਪਿਆ, ਮੁੰਡਾ ਖੂਨੋ ਖੂਨ ਹੋਇਆ ਪਿਆ।
ਹੂੰ ਲੋਕਾਂ ਨੇ ਦੱਸਿਆ ਤੁਹਾਨੂੰ?
ਹਾਂਜੀ, ਨਹੀਂ, ਅਸੀਂ ਆਪ ਨੱਠ ਕੇ ਬਾਹਰ ਗਏ, ਅਸੀਂ ਕਿਹਾ ਮੁੰਡਾ ਸੀ ਸਾਡਾ ਇੱਥੇ ਖੜਾ।
ਹੂੰ।
ਹਾਂ।
ਤੇ ਹੁਣ ਬੱਚੇ ਨੂੰ ਕਿੱਥੇ ਲੈ ਕੇ ਗਏ ਨੇ, ਹਸਪੀਟਲ?
ਕਿ ਹਸਪਤਾਲ ਲੈ ਕੇ ਗਏ।
ਪਰਿਵਾਰ ਦੇ ਵਿੱਚ ਕੌਣ ਕੌਣ ਜੀ ਹੈ?
ਉਹਦਾ ਪਰਿਵਾਰ ਅਸੀਂ, ਉਹਦੀ ਮੰਮੀ ਗਈ ਹੈ, ਪਾਪਾ ਗਿਆ ਨਾਲ, ਮਾਮੇ ਮਾਮੇ ਨਾਨੀਆਂ ਦਾਦੇ ਸਾਰੇ ਗਏ ਨਾਲ।
ਹੂੰ ਇੱਕੋ ਹੀ ਬੱਚਾ ਹੈ ਪਰਿਵਾਰ ਦੇ ਵਿੱਚ?
ਇੱਕੋ ਹੀ ਪਹਿਲਾ ਹੀ ਬੱਚਾ ਸੀ ਭਰਾਵਾ, ਵੀ ਪੰਜਾਂ ਸੱਤਾਂ ਸਾਲਾਂ ਬਾਅਦ ਲਿਆ ਸੀ।
ਔਰ ਕੀ ਗੱਲ ਹੋਈ ਸੀਗੀ ਅਹ, ਇੱਥੇ ਜਦੋਂ ਐਕਸੀਡੈਂਟ ਹੋਇਆ?
ਇਹ ਜਿਹੜਾ ਐਕਸੀਡੈਂਟ ਹੋਇਆ, ਸਾਡਾ ਭਤੀਜਾ ਸੀ, ਤਾਂ ਮਾਂ ਮਾਈ ਕੋ ਮੰਗ ਮੰਗ ਕੇ ਲਿਆ ਸੀ ਸਾਡੇ ਭਾਜੀ ਨੇ। ਅੱਜ ਉਹਦੇ ਮੁੰਡਨ ਕਰਾਉਣ ਚੱਲੇ ਸੀ। ਅੱਜ ਇਹ ਭਾਣਾ ਜਿਹੜਾ ਵਰਤਿਆ ਵਾ, ਗੱਡੀ ਚੜਾ ਗਿਆ ਉਹਦੇ ਉੱਤੇ ਕੋਈ। ਅਸੀਂ ਵੀ ਘਰ ਸੀ, ਸਾਨੂੰ ਵੀ ਬਾਅਦ ਚ ਪਤਾ ਲੱਗਾ। ਆ ਸਾਡੇ ਵੱਡੇ ਭਾਜੀ ਹੈ, ਇਹਨਾਂ ਨੂੰ ਜ਼ਿਆਦਾ ਪਤਾ ਹੈ। ਅਸੀਂ ਇਹੀ ਕਹਿੰਦੇ ਆ ਕਿ ਗੱਡੀ ਵਾਲੇ ਨੂੰ ਫੜਿਆ ਜਾਵੇ, ਉਹਦੇ ਮਾਪਿਆਂ ਨੂੰ ਇਨਸਾਫ ਮਿਲੇ, ਕਿਉਂਕਿ ਹੁਣ ਜਿਹੜਾ ਬੱਚਾ ਸਾਡਾ ਚਲ ਗਿਆ ਉਹ ਵਾਪਸ ਤਾਂ ਨਹੀਂ ਆ ਸਕਦਾ। ਪਰ ਮਹਾਮਾਈ ਹੁਣ ਉਹਨੂੰ ਆਪਣੇ ਚਰਨਾਂ ਚ ਲਾਵੇ। ਉਹਦੇ ਅੱਜ ਮੁੰਡਨ ਕਰਾਉਣ ਚੱਲੇ ਸੀ, ਬੜਾ ਮੰਗ ਮੰਗ ਕੇ ਲਿਆ ਸੀ।
ਅੱਛਾ, ਇੱਕ cctv ਫੁਟੇਜ ਆ ਰਹੀ ਹੈਗੀ ਆ, ਉਹਦੇ ਵਿੱਚ ਪਹਿਲਾਂ ਇੱਕ ਅਹ, ਛੋਟੇ ਬੱਚੇ ਪਿੱਲੇ ਨੂੰ, ਕੁੱਤੇ ਨੂੰ ਬੱਚੇ ਨੂੰ ਕੁਚਲਿਆ, ਉਸ ਤੋਂ ਬਾਅਦ ਹਿੱਟ ਉਹਨੇ ਬੱਚੇ ਨੂੰ ਕੀਤਾ ਆ।
ਹਾਂਜੀ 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 ਕੁੱਤਾ, ਹਾਂ ਹਾਂਜੀ। ਹਾਂਜੀ, ਉਹ ਭਾਜੀ ਸਾਡੇ ਮਗਰ ਦੌੜੇ ਉਹਨਾਂ ਦੇ, ਪਰ ਉਹ ਰੁਕਿਆ ਨਹੀਂ ਗੱਡੀ ਵਾਲਾ।
ਗਏ ਗਏ ਨੂੰ ਗੱਡੀ ਵਾਲੇ ਜੈਕੀਸ਼ਨਪੁਰ ਵਾਲੀ ਸਾਈਡ ਨੂੰ।
ਇੱਧਰ। ਹਾਂਜੀ, ਦਮੋਰੀਆ ਪੁੱਲ।
ਓਕੇ।
ਹਾਂਜੀ, ਗੱਡੀ ਦਾ ਥੋੜਾ ਥੋੜਾ ਨੰਬਰ ਆਇਆ ਵਾ, ਹੁਣ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ। ਅਸੀਂ ਇਹੀ ਕਹਿੰਦੇ ਆ, ਇਨਸਾਫ ਮਿਲੇ ਉਹਦੇ ਨਾਲ।
ਬੱਚੇ ਦੀ ਡੈਥ ਐਟ ਟਾਈਮ ਹੋ ਗਈ ਜੀ।
ਹਾਂਜੀ ਹਾਂਜੀ, ਬੱਚੇ ਨੂੰ ਲੈ ਕੇ ਗਏ ਪਹਿਲਾਂ ਮੈਟਰੋ 'ਚ ਤੇ ਕਪੂਰ 'ਚ, ਪਰ।
ਹਾਂਜੀ, ਐਟ ਟਾਈਮ ਸੜਕ ਤੇ।